ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਸੋ ਹੰਗ ਮਹਾਰਾਜੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਸਰਬ ਸੰਗਜਿਓ ਇਹ ਜੋ ਬਾਣੀ ਆਪ ਜੀ ਦੇ ਨਾਲ ਸਾਂਝੀ ਕਰਨੀ ਆ ਇਹ ਹੈ 25 ਚੇਤ 220 ਬਿਕਰਮੀ ਲਸ਼ਮਣ ਸਿੰਘ ਗੁਰਮੇਜ ਸਿੰਘ ਦੇ ਗ੍ਰਹਿ ਰੁੜਕਾ ਕਲਾ ਜ਼ਿਲ੍ਹਾ ਜਲੰਧਰ ਕਿਉਂਕਿ ਸਮਾਂ ਕਾਫੀ ਹੋ ਗਿਆ ਇਸ ਕਰਕੇ ਇਹ ਬਾਣੀ ਤੇ ਵਿਚਾਰ ਦੇਣੇ ਬਹੁਤ ਬਣਦੇ ਸੀ ਲੇਕਿਨ ਸਮਾਂ ਬਹੁਤ ਜ਼ਿਆਦਾ ਹੋ ਗਿਆ ਕਰਕੇ ਇਹਨੂੰ ਹਰ ਬਾਣੀ ਨੂੰ ਆਪ ਜੀ ਦੇ ਨਾਲ ਸਿੱਧੀ ਹੀ ਨਜ਼ਰ ਕਰਨੀ ਆਪ ਜੀ ਦੇ ਤੋ ਸਰਵਣ ਕਰੋ ਭਗਤ ਭਗਵਾਨ ਦਾ ਸਾਂਝਾ ਬਿਆਨ ਨਾ ਕੋਈ ਮੇਟੇ ਮੇਟ ਮਟਾਏਂਦਾ ਪ੍ਰਹਿਲਾਦ ਵੇਖ ਕਰੇ ਧਿਆਨ ਨੀਤਰ ਨੈਣ ਖੁਲਾਏਂਦਾ ਜਿਸ ਹਰਨਾਖਸ਼ ਮਾਰਿਆ ਆਣ ਨਰ ਸਿੰਘ ਰੂਪ ਵਟਾਏਂਦਾ ਸੋ ਸਾਹਿਬ ਵੱਡ ਬਲਵਾਨ ਆਪਣਾ ਫੇਰਾ ਪਾਏਂਦਾ ਲਿਖ ਜਾਣ ਜਿਮੀ ਅਸਮਾਨ ਦੋ ਜਹਾਨ ਖੋਜ ਖਜਾਇਂਦਾ ਕਲ ਜੁਗੇ ਅੰਤਮ ਦੇਵੇ ਦਾਨ ਦਰਦਰਵੇਸ਼ ਵੇਖ ਵਖਾਏਂਦਾ ਤੁਰ ਸੰਦੇਸ਼ਾ ਇੱਕ ਪਕਵਾ ਇੱਕ ਪਰਵਾਨ ਨਾਮ ਪਰਵਾਨਾ ਹੱਥ ਫੜਾਏਂਦਾ ਜੋਤੀ ਜੋ ਸਰੂਪ ਹਰਿਆਪੇ ਆਪਣੀ ਕਿਰਪਾ ਕਰ ਸੱਚ ਖੇល ਆਪ ਸਮਝਾਏਂਦਾ ਭਗਤ ਭਗਵਾਨ ਹੋਣ ਇਕੱਠੇ ਕਰ ਸਾਚੇ ਵਜੇ ਵਦਾਈਆ ਇੱਕ ਦੂਜੇ ਦੀ ਚਰਨੀ ਦੋਵੇਂ ਟੱਠੇ ਵੱਡਾ ਛੋਟਾ ਕੋਈ ਨਜ਼ਰ ਨਾ ਆਈਆ ਪ੍ਰੇਮ ਪ੍ਰੀਤੀ ਅੰਦਰ ਤੋਂ ਮੇਰਤੇ ਰੰਗ ਇੱਕੋ ਇੱਕ ਰਖਾਈਆ ਸਾਹਿਬ ਸਮਰੱਥ ਦੀ ਸਾਚੀ ਮੱਤੇ ਸਿੱਖਿਆ ਸੱਚ ਸੱਚ ਦਰੜਾਈਆ ਨਾਮ ਖਜ਼ਾਨਾ ਝੋਲੀ ਕੱਤੇ ਪਾਂਡੇ ਖਾਲੀ ਰਿਆ ਪਰਾਈਆ ਨਿੱਕੇ ਨਿੱਕੇ ਵੇਖਣ ਹਾਰਾ ਬੱਚੇ ਪਰਬ੍ਰह्म ਪ੍ਰਭੇ ਆਪਣੀ ਗੋਦ ਉਠਾਈਆ ਜਿਉਂ ਪਾਵੇ ਤਿਉਂ ਦੋ ਜਹਾਨ ਰਖੇ ਰੱਖਿਆ ਕਰੇ ਥਾਉ ਤਾਈਆਂ ਜੋਤੀ ਜੋ ਸਰੂਪ ਹਰਿਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸੱਚਾ ਵਰ ਸੱਚਾ ਜੀਵਨ ਵਿੱਚੋਂ ਜੀਵਨ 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 ਝੋਲੀ ਪਾਈਆ ਜੀਵਨ ਝੋਲੀ ਪਾਏ ਆਪ ਪ੍ਰਭੇ ਆਪਣੀ ਦਾ ਕਮਾਏਂਦਾ ਜਗਤ ਦਰਵਾਜਾ ਭਗਤ ਨਵਾਜਾ ਸੱਚੀ ਥਾਪਣ ਥਾਪ ਸਿਰ ਆਪਣਾ ਹੱਥ ਟਿਕਾਏਂਦਾ ਸਾਡੇ ਦਸ ਰਹਿਣ ਪਿੰਡੀ ਬਣੇ ਮਾਈ ਬਾਪ ਨਿਆ ਪਿਤਾ ਇਕੋ ਨਜ਼ਰੀ ਆਈਆ ਜਿਸ ਦਾ ਆਦ ਜੁਗਾਦੀ ਸੱਚਾ ਜਾਪ ਜਪ ਜੀਵ ਆਤਮ ਰਸ ਇਕੋ ਇੱਕ ਵਿਖਾਏਂਦਾ ਜੋਤੀ ਜੋ ਸਰੂਪ ਹਰਿਆਪੇ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ ਸਾਚੀ ਕਰਨੀ ਆਪ ਕਰਾਏਂਦਾ ਭਗਤ ਭਗਵਾਨ ਕਰ ਇਕੱਠ ਇਕ ਦੂਜੇ ਨੂੰ ਦੇਣ ਵਧਾਈਆ ਮੈਂ ਤੇਰਾ ਤੂੰ ਮੇਰਾ ਰਲ ਮਿਲ ਗਾਈਏ ਸਾਚਾ ਜਸ ਵੇਦ ਪੁਰਾਨ ਕੰਮ ਕਿਸੇ ਨਾ ਆਈਆ ਤੂੰ ਦੂਰ ਦੁਰਾਡਾ ਆਇਓ ਨੱਠ ਇਥੇ ਭਗਤ ਕਹ ਰਹੇ ਨੇ ਭਗਵਾਨ ਨੂੰ ਤੂੰ ਦੂਰ ਦੁਰਾਡਾ ਆਇਓ ਨੱਠ ਅਸੀਂ ਤੇਰਾ ਰਾਤ ਕਾਈਆ ਨਿਰਗੁਣ ਹੋ ਕੇ ਅੰਦਰ ਵਸ ਸਰਗੁਣ ਪੂਰੀ ਆਸ ਤੇਰੇ ਉੱਤੇ ਰਖਾਈਆ ਜੋਤੀ ਜੋ ਸਰੂਪ ਆਪ ਆਪਣੀ ਕਿਰਪਾ ਕਰ ਦੇਵਨਹਾਰਾ ਦੇਵਨਹਾਰ ਸਦਾ ਵਢਾਈਆ ਭਗਤ ਭਗਵਾਨ ਲਿਖਿਆ ਲਿਖਾ ਲਿਖਤੇ ਆਪਣੀ ਆਪ ਜਣਾਏਂਦਾ ਨਾ ਕੋਈ ਪਰਮ ਨਾ ਪੁਲੇਖਾ ਪਾਂਡਾ ਪਉ ਆਪ ਬਣਾਏਂਦਾ ਆਪਣੇ ਨੇਤਰ ਨਿਰਗੁਣ ਆਪਿਆ ਕੇ ਵੇਖਾ ਦੂਜਾ ਵਿਚੋਲਾ ਨਾ ਕੋਈ ਰਖਾਹੇਂਦਾ ਸੱਚ ਕਰ ਕੋਈ ਨਾ ਦੇਵੇ ਤੋਖਾ ਕੂੜੀ ਕਿਰਿਆ ਮੇਟ ਮਟਾਹੇਂਦਾ ਜੋਤੀ ਜੋ ਸਰੂਪ ਹਰ ਆਪੇ ਆਪਣੀ ਕਿਰਪਾ ਕਰ ਦੇਵਨ ਹਾਰਾ ਸੱਚਾ ਵਰ ਸੱਚ ਦੁਆਰੇ ਆਪ ਆਪਣਾ ਰਾਵ ਖਾਏਂਦਾ ਸਰਬਰ ਸੰਗਤ ਨੂੰ ਪਤਾ ਇਨਕਲੂਡਿੰਗ ਮੀ ਆਪਾਂ ਸਾਰੇ ਹਜੂਰ ਸ਼ੰਸ਼ਾ ਜੀ ਨੂੰ ਪਿਤਾ ਜੀ ਕਹਿ ਕੇ ਬੁਲਾਉਂਦੇ ਹੁੰਦੇ ਸੀ ਆਹ ਸਰਵਣ ਕਰੋ ਇਹਨਾਂ ਦੋ ਚਾਰ ਲਾਈਨਾਂ ਦੇ ਵਿੱਚ ਨਵੇਂ ਪਿਤਾ ਦਾ ਨਵਾਂ ਪਿਆਰ ਨਵ ਜੀਵਨ ਦੇ ਚੜਾਈਆ ਚਿੱਟੇ ਬਸਤਰ ਤਨ ਸ਼ਿੰਗਾਰ ਸਾਚਾ ਰੰਗ ਵਖਾਈਆ ਸਾਡੇ ਤਿੰਨ ਹੱਥ ਮੌਲੀ ਤੰਦਰੰਕਾਰ ਨਿਰਗੁਣ ਮੰਗ ਮੰਗਾਈਆ ਅਗਲਾ ਲੇਖਾ ਜਾਣਨ ਹਾਰ ਪਗ ਤਨ ਹੋਏ ਸਹਾਈਆ 40 ਦਿਨ ਰਹਿੰਦੇ ਵਿੱਚ ਸੰਸਾਰ ਪੰਜ ਤਤ ਕਾਇਆ ਨਾਤਾ ਰਹੀ ਤੜਾਈਆ ਬੇਨ ਸਤਗੁਰ ਪੂਰੇ ਕੋਈ ਨਾ ਪਾਵੇ ਸਾਰ ਭਗਤ ਪਿਆਰ ਪ੍ਰੇਮ ਪ੍ਰੀਤੀ ਬੰਧਨ ਪੰਧ ਮੁਕਾਈਆ ਨਵਾ ਪਿਓ ਬਣੇ ਆਪ ਨਰੰਕਾਰ ਜੀਵੰਦਿਆ ਮਾਰ ਮਾਰ ਜੀਵਤ ਫੇਰ ਕਰਾਈਆ ਜੋਤੀ ਜੋ ਸਰੂਪ ਹਰ ਆਪੇ ਆਪਣੀ ਕਿਰਪਾ ਕਰ ਗੁਰਮੇਜ ਸਿੰਘ ਦਾ ਗੁਰੂ ਕਰਤਾਰ ਸਾਚਾ ਲੇਖਾ ਰਾਤੀ ਰੁਤੀ ਦੈ ਸਮਝਾਈਆ ਸੋ ਇੰਨੀ ਹੀ ਹਰਬਾਣੀ ਦੇ ਨਾਲ ਆਪ ਸਰਵਰ ਸੰਗਤ ਪਾਸੋਂ ਹਜੂਰ ਸ਼ੰਸ਼ਾ ਜੀ ਦੇ ਚਰਨਾਂ ਦੇ ਪਾਸੋਂ ਮਾਫੀ ਦਾ ਜਾਚਕਾ ਜੋ ਸਹਿਬਾ ਨੇ ਬਖਸ਼ਿਸ਼ ਕੀਤੀ ਆ ਕਿ ਇਸ ਧਰਤੀ ਦੇ ਉੱਤੇ ਆਪ ਜੀ ਨੂੰ ਤੇ ਹੁਣੇ ਹੀ ਮੌਕਾ ਮਿਲ ਗਿਆ ਇਸ ਧਰਤੀ ਦੇ ਉੱਤੇ ਜਦੋਂ ਪੂਰਾ ਸਤਜਗ ਲੱਗ ਜਾਣਾ ਤੇ ਸਾਰਿਆਂ ਨੇ ਕੀ ਗੋਣਾ ਤੂੰ ਮੇਰਾ ਮੈਂ ਤੇਰਾ ਆਓ ਪੰਜ ਵਾਰ ਤੂੰ ਮੇਰਾ ਮੈਂ ਤੇਰਾ ਦਾ ਗਾਇਨ ਕਰਦੇ ਆ ਤੂੰ ਮੇਰਾ ਮੈਂ ਤੇਰਾ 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 ਸੋ ਹੰਗੂ ਮਹਾਰਾਜ ਜੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਸੋ ਹੰਗੂ ਮਹਾਰਾਜ ਜੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ